ਆਏ ਵੀ ਮਿੱਤਰੋ, ਮਲੋਟ ਮੰਡੀ ਖੜੇ ਆ ਅੱਜ ਕਿਸਾਨ ਟਰੈਕਟਰ ਵਾਲਿਆਂ ਦੇ ਬਾਈਆਂ ਦੇ। ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਵਧੀਆ ਵਧੀਆ ਟਰੈਕਟਰ, ਕਰਾਂਗੇ ਬਾਈਆਂ ਨਾਲ ਗੱਲਬਾਤ। ਬਹੁਤ ਟਰੈਕਟਰ ਆ ਬਾਈਆਂ ਕੋਲੇ, ਜਿਹੜਾ ਟਰੈਕਟਰ ਤੁਸੀਂ ਖਰੀਦਣਾ ਚਾਹੁੰਦੇ ਹੋ, ਜਿਹੜਾ ਤੁਹਾਨੂੰ ਪਸੰਦ ਹੈ, ਤੁਸੀਂ ਖਰੀਦ ਸਕਦੇ ਹੋ। ਸਾਰੇ ਟਰੈਕਟਰ ਅਵੇਲੇਬਲ ਆ ਜਮਾਂ ਬਾਈਆਂ ਕੋਲੇ। ਆਜੋ ਆਪਾਂ ਬਾਈਆਂ ਨਾਲ ਕਰਦੇ ਹਾਂ ਗੱਲਬਾਤ ਤੇ ਅੱਗੇ ਦਿਖਾਉਣੇ ਆ ਵੀਡੀਓ ਦੇ ਵਿੱਚ ਟਰੈਕਟਰ। ਲੈ ਵੀ ਮਿੱਤਰੋ, ਮਲੋਟ ਮੰਡੀ ਖੜੇ ਆ ਅੱਜ ਆਪਾਂ, ਤੇ ਅੱਜ ਆਪਾਂ ਕਰਦੇ ਆ ਬਾਬਾ ਜੀ ਨਾਲ ਗੱਲਬਾਤ। ਤੇ ਅੱਜ ਬਾਬਾ ਜੀ ਆਪਾਂ ਨੂੰ ਦਿਖਾਉਣਗੇ ਟਰੈਕਟਰ। ਹੋਰ ਕੀ ਹਾਲ ਆ ਬਾਈ?
ਠੀਕ ਹੈ ਜੀ।
ਤੇ ਸੋਨਾਲੀਕੇ ਤੋਂ ਕਰਦੇ ਆ ਮਿੱਤਰੋ ਸਟਾਰਟ, ਸੱਤ ਸੌ ਤੀਹ ਤੋਂ। ਇਹ ਦੱਸੋ ਜੀ ਕੰਡੀਸ਼ਨ ਉਹਦੀ।
ਇਸ ਨਾ ਆਪ ਦੇਖ ਲਓ, ਅਗਲੇ ਟਾਇਰ ਨਵੇਂ ਆ, ਮਗਰਲੇ ਟਾਇਰ ਹੈਗੇ ਪੰਜਾਹ ਪੈਸੇ, ਪੰਜਾਹ ਸੱਠ ਪੈਸੇ।
ਪੰਜਾਹ ਪੈਸੇ। ਤੇ ਇੰਜਨ ਗੇਅਰ ਦਾ ਜੀ?
ਇੰਜਨ ਗੇਅਰ ਦਾ ਓਕੇ ਜੀ।
ਤੇ ਨੰਬਰ ਕਿੱਥੋਂ ਦਾ ਜੀ ਇਹ?
ਨੰਬਰ ਵੀ ਹਰਿਆਣਾ ਆਇਆ।
ਨੰਬਰ ਹਰਿਆਣਾ ਜੀ। ਠੀਕ ਹੈ ਜੀ।
ਕੀ ਹਾਲ ਹੈ ਜੀ? ਠੀਕ ਹੋ ਜੀ?
ਐ ਨਹੀਂ ਮੰਨਦੀ ਯਾਰ।
ਨਿਰਮਲ ਉਹਦਾ ਯਾਰ।
ਲੈ ਵੀ ਮਿੱਤਰੋ, ਮਲੋਟ ਮੰਡੀ ਖੜੇ ਆ ਅੱਜ ਆਪਾਂ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਵਧੀਆ ਵਧੀਆ ਟਰੈਕਟਰ ਤੇ ਬਾਈਆਂ ਨਾਲ ਕਰਾਂਗੇ ਗੱਲਬਾਤ। ਤੇ ਸੋਨਾਲੀਕੇ ਸੱਤ ਸੌ ਤੀਹ ਤੋਂ ਕਰਦੇ ਆ ਸਟਾਰਟ। ਦੱਸੋ ਜੀ ਇਹਦੀ ਕੰਡੀਸ਼ਨ ਟਾਇਰਾਂ ਟੂਰਾਂ ਦੀ ਤੇ ਇੰਜਨ ਗੇਅਰ ਦਾ ਕਿਵੇਂ ਆ?
ਬਹੁਤ ਵਧੀਆ ਜੀ ਇੰਜਨ ਗੇਅਰ। ਇੰਜਨ ਗੇਅਰ ਬਹੁਤ ਵਧੀਆ, ਟਾਇਰ ਅਗਲੇ ਨਵੇਂ ਆ, ਮਗਰਲੇ ਸੱਠ ਪੈਸੇ, ਪੰਜਾਹ ਸੱਠ ਪੈਸੇ ਹੈਗੇ ਆ।
ਠੀਕ ਹੈ ਜੀ। ਦੋ ਹਜ਼ਾਰ ਗਿਆਰਾਂ ਮਾਡਲ ਹੈ, ਇੱਕ ਲੱਖ ਪਚਾਨਵੇਂ ਹਜ਼ਾਰ ਰੁਪਇਆ ਡਿਮਾਂਡ ਕਰਦੇ ਆ ਬਾਈ।
ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ।
ਕਿੰਨੇ ਕੁ ਦਾ ਛੱਡਣਾ ਜੀ?
ਹਾਂਜੀ, ਇਹ ਇੱਕ ਲੱਖ ਪਚਾਸੀ ਹਜ਼ਾਰ ਦਾ ਦੇ ਦਿਆਂਗੇ ਜੀ, ਦਸ ਹਜ਼ਾਰ ਲੈਸ ਕਰ।
ਕਿੰਨੇ ਕੁ ਦਾ ਛੱਡਣਾ? ਇੱਕ ਲੱਖ ਪਚਾਸੀ ਹਜ਼ਾਰ ਦਾ ਬਾਈ ਦੇ ਦੇਣਗੇ, ਦਸ ਹਜ਼ਾਰ ਰੁਪਇਆ ਲੈਸ ਕਰਦਾ।
ਬਾਕੀ ਮੌਕੇ ਤੇ
ਬਾਕੀ ਮੌਕੇ ਤੇ ਦਸ ਹਜ਼ਾਰ ਮਾਨਤਾਨ ਕਰ ਦਾਂਗੇ।
ਬਾਕੀ ਬਾਕੀ ਮੌਕੇ ਤੇ ਮਾਣ ਤਾਣ ਹੋ ਜੂ ਮਿੱਤਰੋ। ਅੱਗੇ ਆ ਗਿਆ ਫਾਰਮ ਟਰੈਕ ਪੰਜਾਹ। ਇਹਦਾ ਦੱਸੋ ਜੀ, ਮਗਰਲੇ ਟਾਇਰ ਕਿੰਨੇ ਪੈਸੇ ਜੀ?
ਉਹ ਵੀ ਸੱਠ ਪੈਸੇ ਹੈਗੇ ਆ।
ਮਗਰਲੇ ਟਾਇਰ ਸੱਠ ਪੈਸੇ ਆ।
ਸਾਰੇ ਟਾਇਰ ਹੀ ਸੱਠ ਪੈਸੇ ਆ।
ਠੀਕ ਹੈ ਜੀ, ਚਾਰੇ ਟਾਇਰ ਸੱਠ ਪੈਸੇ ਆ ਮਿੱਤਰੋ। ਇੰਜਨ ਗੇਅਰ ਦਾ ਕਿਵੇਂ ਆ ਜੀ ਇਹ ਟਰੈਕਟਰ?
ਇੰਜਨ ਗੇਅਰ ਦਾ ਓਕੇ ਆ ਜੀ।
ਇੰਜਨ ਗੇਅਰ ਦਾ ਓਕੇ ਜੀ।
ਮਾਡਲ ਹੈਗਾ ਇਹ ਛਿਆਨਵੇਂ, ਇੱਕ ਲੱਖ ਪੰਤਾਲੀ ਹਜ਼ਾਰ ਰੁਪਇਆ ਬਾਈ ਡਿਮਾਂਡ ਕਰਦੇ ਆ।
ਸੈਲਫ ਸਟਾਰਟ ਹੈ।
ਕਿੰਨੇ ਦਾ ਛੱਡਣਾ ਜੀ ਇਹ?
ਸਵਾ ਲੱਖ ਦਾ ਕਰਨਾ
ਇਹ ਬਾਈ ਕਹਿੰਦੇ ਸਵਾ ਲੱਖ ਦਾ ਛੱਡ ਦੇ। ਤੇ ਅੱਗੇ ਆ ਗਿਆ ਸੋਨਾਲੀਕਾ ਸੱਤ ਸੌ ਪੰਜਾਹ ਵਾਲਾ।
ਜੀ।
ਇਹਦੇ ਟਾਇਰਾਂ ਦੀ ਕੰਡੀਸ਼ਨ ਕੀ ਹੈ? ਹੈਗੇ ਪੰਜਾਹ ਪੈਸੇ ਟਾਇਰ, ਪੰਜਾਹ ਪੈਸੇ ਟਾਇਰ ਆ ਮਿੱਤਰੋ ਚਾਰੇ। ਇਹ ਉਦੋਂ ਇੰਜਨ ਮਗਰਲਾ ਪਿਛਲਾ ਵੀ ਟਰੈਕਟਰ ਦੇ ਵਧੀਆ ਪਏ ਆਗੇ। ਇੰਜਣ ਉਂਜਣ ਕਿਤੋਂ ਲੀਕ ਸ਼ੀਕ ਨੀਗਾ। ਨੰਬਰ ਪੰਜਾਬ ਹੈ ਇਹ, ਦੋ ਹਜ਼ਾਰ ਚਾਰ ਮਾਡਲ ਹੈ, ਤਿੰਨ ਲੱਖ ਤੇ ਪੈਂਤੀ ਹਜ਼ਾਰ ਰੁਪਇਆ ਬਾਈ ਡਿਮਾਂਡ ਕਰਦੇ ਆ।
ਦੋ ਲੱਖ, ਦੋ ਲੱਖ, ਦੋ ਲੱਖ ਪੈਂਤੀ ਹਜ਼ਾਰ।
ਦੋ ਲੱਖ ਪੈਂਤੀ ਹਜ਼ਾਰ ਰੁਪਇਆ ਬਾਈ ਡਿਮਾਂਡ ਕਰਦੇ ਆ। ਗਲਤੀ ਹੋ ਗਈ ਸੀ ਮਿੱਤਰੋ। ਕਿੰਨੇ ਕੁ ਦਾ ਛੱਡਣਾ ਜੀ ਇਹ?
ਬਸ ਦੇ ਦਾਂਗੇ ਵੀਹ ਕੁ ਦੇ ਆਸੇ ਪਾਸੇ।
ਠੀਕ ਹੈ ਜੀ, ਦੋ ਲੱਖ ਤੇ ਵੀਹ ਹਜ਼ਾਰ ਦਾ ਬਾਈ ਕਹਿੰਦੇ ਆਪਾਂ ਦੇ ਦਾਂਗੇ। ਅੱਗੇ ਆ ਗਿਆ ਮਹਿੰਦਰਾ ਚਾਰ ਸੌ ਪਝੱਤਰ।
ਇਹਦੀ ਟਾਇਰਾਂ ਟੂਰਾਂ ਦੀ ਗੱਲ ਕਰੀਏ ਆਪਾਂ, ਕੀ ਕੰਡੀਸ਼ਨ ਹੈ ਜੀ?
ਬਸ ਇੰਨੇ ਕੁ ਟਾਇਰ ਉਹਦੇ ਵੀ ਸੱਠ ਪੈਸੇ ਆ, ਚਾਲੀ ਪੰਜਾਹ ਸੱਠ ਪੈਸੇ।
ਪੰਜਾਹ ਸੱਠ ਪੈਸੇ ਟਾਇਰ ਆ ਸਾਰੇ ਮਿੱਤਰੋ। ਇੰਜਨ ਉਂਜਨ ਦਾ ਵਧੀਆ ਪਿਆ ਟਰੈਕਟਰ, ਵਾਹ ਕੇ ਤਸੱਲੀ ਕਰਕੇ ਨਿਓਗੇ ਜਮਾ।
ਹਾਂ, ਤਸੱਲੀ ਕਰਕੇ ਲੈ ਲਓ।
ਠੀਕ ਹੈ ਜੀ। ਨੰਬਰ ਮਿੱਤਰੋ, ਨੰਬਰ ਮਿੱਤਰੋ ਇਹ ਵੀ ਪੰਜਾਬ ਹੈ, ਛਿਆਨਵੇਂ ਮਾਡਲ ਹੈ, ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਬਾਈ ਡਿਮਾਂਡ ਕਰਦੇ ਆ।
ਹੁਣ ਤਾਂ ਬਾਹਰ ਵਿਹਲੇ ਹੀ ਨਹੀਂਗੇ।
ਇਹ ਕਿੰਨੇ ਕੁ ਦਾ ਛੱਡਣਾ ਜੀ?
ਚਾਲੀ ਦਾ
ਇਹ ਬਾਈ ਕਹਿੰਦੇ ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਏ ਦਾ ਛੱਡ ਦਾਂਗੇ, ਪੰਦਰਾਂ ਹਜ਼ਾਰ ਰੁਪਈਆ ਇਹਦੇ ਚੋਂ ਲੈਸ ਕਰਤਾ ਬਾਈਆਂ ਨੇ। ਇਸ ਤੋਂ ਬਾਅਦ ਆ ਗਿਆ ਸੱਤ ਸੌ ਚੌਵੀ। ਇਹਦੀ ਦੱਸੋ ਜੀ ਟਾਇਰਾਂ ਟੂਰਾਂ ਦੀ ਕੰਡੀਸ਼ਨ।
ਟਾਇਰ ਇਹਦੇ ਸੱਠ ਪੈਂਹਠ ਪੈਸੇ ਹੈਗੇ ਆ।
ਠੀਕ ਹੈ ਜੀ। ਇੰਜਣ ਉਂਜਣ ਦਾ ਮਿੱਤਰੋ ਸੁੱਕਾ ਪਿਆ ਗਾ।
ਹਾਂ, ਇਸ ਲਈ
ਮਾਡਲ ਹੈਗਾ ਇਹ ਉਨਾਨਵੇਂ, ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ ਬਾਈ ਡਿਮਾਂਡ ਕਰਦੇ ਆ। ਕਿੰਨੇ ਕੁ ਦਾ ਛੱਡਣਾ ਜੀ ਇਹ?
ਵੀਹ ਦਾ
ਇੱਕ ਲੱਖ ਤੇ ਵੀਹ ਹਜ਼ਾਰ ਦਾ ਬਾਈ ਕਹਿੰਦੇ ਛੱਡ ਦਾਂਗੇ, ਵੀਹ ਹਜ਼ਾਰ ਰੁਪਈਆ ਇਹਦੇ ਚੋਂ ਘਟ ਗਿਆ ਮਿੱਤਰੋ। ਇਸ ਤੋਂ ਬਾਅਦ ਆ ਗਿਆ ਪੈਂਤੀ ਵਾਲਾ ਸੋਨਾਲੀਕਾ। ਨੰਬਰ ਇਹ ਪੰਜਾਬ ਆ, ਦੋ ਹਜ਼ਾਰ ਤੇਰਾਂ ਮਾਡਲ ਹੈ, ਦੋ ਲੱਖ ਸੱਤਰ ਹਜ਼ਾਰ ਰੁਪਈਆ ਬਾਈ ਡਿਮਾਂਡ ਕਰਦੇ ਆ। ਟਾਇਰਾਂ ਦੀ ਕੰਡੀਸ਼ਨ ਇਹਦੀ ਬਹੁਤ ਵਧੀਆ ਪਈ ਹੈ। ਕਿੰਨੇ ਪੈਸੇ ਟਾਇਰ ਆਈ ਮਗਰਲੇ?
ਅਗਲੇ ਟਾਇਰ ਨਵੇਂ
ਮੂਹਰਲੇ ਟਾਇਰ ਨਵੇਂ ਵਾਂਗੂ ਪਏ ਆ ਜਮਾਂ। ਤੇ ਇਹ ਕਿੰਨੇ ਕੁ ਦਾ ਛੱਡਣਾ ਜੀ?
ਪਚਵੰਜਾ ਦਾ ਛੱਡ ਦਾਂਗੇ।
ਦੋ ਲੱਖ ਤੇ ਪਚਵੰਜਾ ਹਜ਼ਾਰ ਦਾ ਬਾਈ ਕਹਿੰਦੇ ਆਪਾਂ ਇਹ ਛੱਡ ਦਾਂਗੇ। ਪੂਰਾ ਵਧੀਆ ਟਰੈਕਟਰ ਆ ਮਿੱਤਰੋ। ਇਸ ਤੋਂ ਬਾਅਦ ਆ ਗਿਆ ਸੱਤ ਸੌ ਚੁਤਾਲੀ, ਮਾਡਲ ਇਹ ਹੈਗਾ ਦੋ ਹਜ਼ਾਰ ਚੌਦਾਂ, ਤਿੰਨ ਲੱਖ ਤੇ ਪੱਚੀ ਹਜ਼ਾਰ ਰੁਪਈਆ ਬਾਈ ਡਿਮਾਂਡ ਕਰਦੇ ਆ। ਇੰਜਨ ਉਂਜਨ ਦੀ ਦਿਖਾ ਦੇ ਬਾਈ ਕੰਡੀਸ਼ਨ। ਨੰਬਰ ਇਹ ਬਾਹਰਲਾ ਮਿੱਤਰੋ। ਇੰਜਨ ਉਂਜਨ ਵਧੀਆ ਪਿਆ ਟਰੈਕਟਰ ਦਾ। ਮਗਰਲੇ ਟਾਇਰ ਵੀ ਪੂਰੇ ਵਧੀਆ ਪਏ ਆ, ਅੱਸੀ ਪੈਸੇ ਟਾਇਰ ਆ ਮਗਰਲੇ ਤੇ ਬੀ ਕੇ ਡੀ ਦੇ ਟਾਇਰ ਆ ਮਗਰਲੇ।
ਟਾਇਰ ਹੈਗੇ ਅੱਸੀ ਪੈਸੇ।
ਪੂਰੀ ਵਧੀਆ ਕੰਡੀਸ਼ਨ ਪਈ ਆ ਟਰੈਕਟਰ ਦੀ। ਇਹ ਕਿੰਨੇ ਕੁ ਦਾ ਛੱਡਣਾ ਜੀ?
ਇਹ ਬਾਅਦ ਤਿੰਨ ਦੇ ਆਸੇ ਪਾਸੇ ਛੱਡ ਦਾਂਗੇ।
ਬਾਈ ਕਹਿੰਦੇ ਤਿੰਨ ਦੇ ਆਸੇ ਪਾਸੇ ਛੱਡ ਦਾਂਗੇ ਇਹ, ਪੱਚੀ ਹਜ਼ਾਰ ਰੁਪਈਆ ਇਹਦੇ ਚੋਂ ਘਟ ਗਿਆ ਮਿੱਤਰੋ। ਇਸ ਤੋਂ ਬਾਅਦ ਆ ਗਿਆ ਫਾਰਮ ਟਰੈਕ ਪੰਤਾਲੀ, ਦੋ ਹਜ਼ਾਰ ਸਤਾਰਾਂ ਮਾਡਲ ਟਰੈਕਟਰ, ਇਹਦਾ ਨਵਾਂ ਹੀ ਪਿਆ ਜਮਾ ਟਰੈਕਟਰ। ਚਾਰ ਲੱਖ ਤੇ ਚਾਲੀ ਹਜ਼ਾਰ ਰੁਪਈਆ ਬਾਈ ਡਿਮਾਂਡ ਕਰਦੇ ਆ। ਮੂਹਰਲੇ ਟਾਇਰ ਜਮਾ ਨਵੇਂ ਆ, ਚਾਰੇ ਟਾਇਰ ਹੀ ਨਵੇਂ ਆ ਹਨਾ ਜੀ?
ਚਾਰੇ ਟਾਇਰ ਨਵੇਂ।
ਚਾਰੇ ਟਾਇਰ ਜਮਾ ਨਵੇਂ ਆ, ਪੂਰਾ ਸੁੱਕਾ ਪੀਸ ਪਿਆ ਟਰੈਕਟਰ। ਮਗਰਾਟ ਮਗਰੂਟ ਨੂੰ ਕਿਤੇ ਜਰ ਜੁਰ ਨਹੀਂ ਪਈ, ਛਤਰੀ ਛਤਰੀ ਸਾਰਾ ਕੁਛ ਨਵਾਂ, ਟਰੈਕਟਰ ਜਮਾ ਪੂਰਾ ਓਕੇ ਆ। ਕਿੰਨੇ ਕੁ ਦਾ ਛੱਡਣਾ ਜੀ ਇਹ?
ਇਹ ਸਵਾ ਚਾਰ ਦੇ ਆਸੇ ਪਾਸੇ।
ਬਾਈ ਕਹਿੰਦੇ ਸਵਾ ਚਾਰ ਦੇ ਆਸੇ ਪਾਸੇ ਛੱਡ ਦਾਂਗੇ। ਨੰਬਰ ਕਿੱਥੋਂ ਦਾ ਜੀ?
ਨੰਬਰ ਬਾਹਰ ਦਾ ਹੈ।
ਨੰਬਰ ਇਹ ਵੀ ਬਾਹਰਲਾ। ਇਸ ਤੋਂ ਬਾਅਦ ਆ ਗਿਆ ਪੈਂਤੀ ਵਾਲਾ ਸੋਨਾਲੀਕਾ, ਡਬਲ ਕਲੱਚ ਆ ਜੀ ਇਹ, ਦੋ ਹਜ਼ਾਰ ਚਾਰ ਮਾਡਲ ਆ, ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਬਾਈ ਡਿਮਾਂਡ ਕਰਦੇ ਆ।
ਇਹਦੇ ਮਗਰਲੇ ਟਾਇਰਾਂ ਦੀ ਕੰਡੀਸ਼ਨ ਦੱਸੋ ਜੀ।
ਇਹ ਵੀ ਪੰਜਾਹ ਪੈਸੇ ਹੀ ਆ, ਚਾਲੀ ਪੰਜਾਹ
ਠੀਕ ਹੈ ਜੀ। ਮੂਹਰਲੇ ਵੀ ਚਾਲੀ ਪੰਜਾਹ ਪੈਸੇ ਜੀ?
ਮੂਹਰਲੇ ਜ਼ਿਆਦੇ ਆ।
ਮੂਹਰਲੇ ਵੱਧ ਹੈ ਜੀ। ਠੀਕ ਹੈ ਜੀ। ਤੇ ਇਹਦੀ ਦੱਸੋ ਜੀ ਆਪਾਂ ਕਿੰਨੇ ਕੁ ਦਾ ਛੱਡਣਾ ਇਹ?
ਇਹ ਸੱਤਰ ਦੇ ਆਸੇ ਪਾਸੇ ਛੱਡ ਦੋ।
ਇੱਕ ਲੱਖ ਸੱਤਰ ਹਜ਼ਾਰ ਰੁਪਏ ਦਾ ਬਾਈ ਕਹਿੰਦੇ ਇਹ ਛੱਡ ਦਾਂਗੇ। ਇਸ ਤੋਂ ਬਾਅਦ ਆ ਗਿਆ ਫਾਰਮ ਟਰੈਕ ਸੱਠ, ਉੱਨੀ ਸੌ ਨੜਿਨਵੇਂ ਮਾਡਲ ਹੈ, ਪੂਰਾ ਦੋ ਲੱਖ ਰੁਪਈਆ ਡਿਮਾਂਡ ਕਰਦੇ ਆ ਬਾਈ, ਤੇ ਪੰਜਾਬ ਨੰਬਰ ਹੈ tractor,
double clutch.
Double clutch ਹੈ ਜੀ। ਦਿਖਾ ਦਿਓ ਕਰਾਂ ਚਾਰ ਚੁਫੇਰੇ ਟਰੈਕਟਰ ਆਪਣੇ ਗਲੇ ਟਰੈਕਟਰ ਤੇ ਪੂਰਾ ਵਧੀਆ ਪਿਆ। ਇੰਜਨ ਇੰਜਨ ਵੀ ਲੀਕ ਸ਼ੀਕ ਨਹੀਂ ਕਿਤੋਂ, ਪੂਰਾ ਵਧੀਆ ਪਿਆ ਜੀ। ਇਹ ਕਿੰਨੇ ਕੁ ਦਾ ਛੱਡਣਾ ਜੀ?
ਇੱਕ ਲੱਖ ਅੱਸੀ ਹਜ਼ਾਰ ਦਾ।
ਇੱਕ ਲੱਖ ਅੱਸੀ ਹਜ਼ਾਰ ਦਾ ਛੱਡ ਦਾਂਗੇ ਬਾਈ ਕਹਿੰਦੇ, ਵੀਹ ਹਜ਼ਾਰ ਰੁਪਈਆ ਇਹਦੇ ਚੋਂ ਉਡਾਤਾ। ਇਹ ਤੋਂ ਬਾਅਦ ਆ ਗਿਆ ਮਿੱਤਰੋ ਸੱਠ ਵਾਲਾ ਸੋਨਾਲੀਕਾ, ਦੋ ਹਜ਼ਾਰ ਅੱਠ ਮਾਡਲ ਹੈ ਤੇ ਦੋ ਲੱਖ ਪਚਾਸੀ ਹਜ਼ਾਰ ਰੁਪਈਆ ਬਾਈ ਡਿਮਾਂਡ ਕਰਦੇ ਆ। ਇਹਦੇ ਟਾਇਰਾਂ ਦੀ ਕੰਡੀਸ਼ਨ ਦੱਸ ਦਿਓ ਜੀ।
ਇਹ ਹੀ ਆ ਪੰਜਾਹ ਕੁ ਪੈਸੇ ਹੈ,
ਪੰਜਾਹ ਪੰਤਾਲੀ ਪੰਜਾਹ ਪੈਸੇ ਟਾਇਰ ਆ ਇਹਦੇ, ਤੇ ਇੰਜਨ ਗੇਅਰ ਦੀ ਬਾਈਆਂ ਦੀ ਫੁੱਲ ਗਾਰੰਟੀ ਹੋਊ, ਬਾਹ ਕੇ ਤਸੱਲੀ ਕਰਕੇ ਤੁਸੀਂ ਟਰੈਕਟਰ ਲਿਜਾ ਸਕਦੇ ਹੋ। ਇਹਦਾ ਦੱਸੋ ਜੀ ਕਿੰਨੇ ਕੁ ਦਾ ਛੱਡਣਾ?
ਨੰਬਰ ਇਹ ਵੀ ਬਾਹਰ ਦਾ ਹੈ।
ਨੰਬਰ ਇਹ ਵੀ ਬਾਹਰਲਾ, ਦੱਸੋ ਜੀ ਕਿੰਨੇ ਕੁ ਦਾ?
ਇਹ ਸੱਤਰ ਦੇ ਆਸੇ ਪਾਸੇ।
ਇਹ ਵੀ ਮਿੱਤਰੋ ਦੋ ਲੱਖ ਤੇ ਸੱਤਰ ਹਜ਼ਾਰ ਰੁਪਈਏ ਦਾ ਬਾਈ ਛੱਡ ਦੇਣਗੇ, ਬਾਕੀ ਮੌਕੇ ਤੇ ਵੀ ਮਾਣ ਤਾਣ ਹੋ ਜੂ। ਇਹ ਤੋਂ ਬਾਅਦ ਆ ਗਿਆ ਸੱਤ ਸੌ ਚੁਤਾਲੀ, ਕੰਡੀਸ਼ਨ ਇਹਦੀ ਪੂਰੀ ਵਧੀਆ ਪਈ ਆ, ਦੋ ਹਜ਼ਾਰ ਬਾਰਾਂ ਮਾਡਲ ਹੈ, ਦੋ ਲੱਖ ਤੇ ਅੱਸੀ ਹਜ਼ਾਰ ਰੁਪਏ ਬਾਈ ਡਿਮਾਂਡ ਕਰਦੇ। ਇੰਜਨ ਪੂਰਾ ਫੁੱਲ ਓਕੇ ਟਰੈਕਟਰ ਆ ਜਮਾ। ਇਹ ਕਿੰਨੇ ਕੁ ਦਾ ਛੱਡਣਾ ਜੀ?
ਇਹ ਬਸ ਸੱਤ ਦਾ, ਦੋ ਸੱਤ ਬਣਾ ਵੀਡੀਓ ਬਣਾ।
ਇਹ ਦੋ ਸੱਠ ਦਾ ਛੱਡ ਦੇਣਗੇ ਬਾਈ ਕਹਿੰਦੇ। ਇਸ ਤੋਂ ਬਾਅਦ ਆ ਗਿਆ ਮਿੱਤਰੋ ਮਹਿੰਦਰਾ ਪੰਜ ਸੌ ਪਝੱਤਰ, ਪੰਜ ਸੌ ਪਝੱਤਰ ਮਹਿੰਦਰਾ, ਪੰਜਾਬ ਨੰਬਰ ਹੈ, ਦੋ ਹਜ਼ਾਰ ਦਸ ਮਾਡਲ ਹੈ, ਤਿੰਨ ਲੱਖ ਤੇ ਪੱਚੀ ਹਜ਼ਾਰ ਰੁਪਏ ਬਾਈ ਡਿਮਾਂਡ ਕਰਦੇ ਆ।
ਇਹ ਵੀ ਨੰਬਰ ਬਾਹਰ ਦਾ ਹੈ।
ਇਹ ਵੀ ਨੰਬਰ ਬਾਹਰ ਲਈ,
ਹਾਂ, ਇਹ ਵੀ ਬਾਹਰ ਦਾ ਨੰਬਰ।
ਪੰਜਾਬ ਨੰਬਰ ਆਈ ਇਹ।
ਇਹ ਪੰਜਾਬ ਵਿੱਚ ਲਿਖਿਆ ਪੰਜਾਬ।
ਹਾਂ, ਪੰਜਾਬ ਨੰਬਰ ਆ, ਪੰਜਾਬ ਨੰਬਰ। ਮੂਹਰਲੇ ਟਾਇਰ ਇਹਦੇ ਜਮਾ ਨਵੇਂ ਆ ਮਿੱਤਰੋ, ਮਗਰਲੇ ਹੈਗੇ ਆ ਚਾਲੀ ਪੰਤਾਲੀ ਪੈਸੇ ਟਾਇਰ, ਪੰਜਾਹ ਪੈਸੇ। ਇਹਦੀ ਦੱਸੋ ਜੀ ਕਿੰਨੇ ਕੁ ਦਾ ਛੱਡਣਾ ਹੈ?
ਤਿੰਨ ਦੇ ਆਸੇ ਪਾਸੇ ਹੈ।
ਬਾਈ ਕਹਿੰਦੇ ਤਿੰਨ ਦਾ ਛੱਡ ਦਾਂਗੇ ਇਹ, ਤੇ ਪੱਚੀ ਹਜ਼ਾਰ ਰੁਪਏ ਇਹਦੇ 'ਚ ਉੱਡ ਗਿਆ। ਇਦੋਂ ਬਾਅਦ ਆ ਗਿਆ ਨੜਿਨਵੇਂ ਮਾਡਲ ਫਾਰਮ ਸੱਠ, ਦੋ ਲੱਖ ਪੰਦਰਾਂ ਹਜ਼ਾਰ ਰੁਪਏ ਬਾਈ ਡਿਮਾਂਡ ਕਰਦੇ ਆ। ਟਾਇਰਾਂ ਦੀ ਕੰਡੀਸ਼ਨ ਪੂਰੀ ਪਈ ਹੈ, ਟਾਇਰ ਨਵੇਂ ਆ, ਮੂਹਰਲੇ ਟਾਇਰ ਵੀ ਨਵੇਂ ਆ ਮਿੱਤਰੋ, ਮਗਰਲੇ ਵੀ ਟਾਇਰ ਨਵੇਂ ਆ। ਇੰਜਨ ਉਂਜਨ ਦਾ ਟਰੈਕਟਰ ਇਹ ਸੁੱਕਾ ਪਿਆ ਜਮਾ। ਇਹ ਦੱਸੋ ਜੀ ਕਿੰਨੇ ਕੁ ਦਾ ਛੱਡਣਾ? ਡਬਲ ਕਲੱਚ ਆ ਵੀ, ਡਬਲ ਕਲੱਚ ਆ ਮਿੱਤਰੋ।
ਹਾਂ, ਇਹ ਵੀ ਡਬਲ ਕਲੱਚ।
ਇਹ ਕਿੰਨੇ ਕੁ ਦਾ ਛੱਡਣਾ ਜੀ?
ਦੋ ਲੱਖ ਦਾ, ਦੋ ਲੱਖ ਦਾ।
ਇਹ ਦੋ ਲੱਖ ਰੁਪਏ ਦਾ ਬਾਈ ਕਹਿੰਦੇ ਛੱਡ ਦਾਂਗੇ ਇਹ, ਦੋ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ, ਪੰਦਰਾਂ ਹਜ਼ਾਰ ਰੁਪਏ ਇਹਦੇ ਚ ਉੱਡ ਗਿਆ। ਤੇ ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ ਮਿੱਤਰੋ।
ਬਾਕੀ ਮੌਕੇ ਤੇ।
ਜੇ ਤੁਹਾਨੂੰ ਕੋਈ ਵੀ ਟਰੈਕਟਰ ਪਸੰਦ ਆਉਂਦਾ ਤਾਂ ਤੁਸੀਂ ਸੰਪਰਕ ਕਰਕੇ ਗੱਲ ਕਰ ਸਕਦੇ ਹੋ ਬਾਈਆਂ ਨਾਲ, ਆਪਾਂ ਸਕਰੀਨ ਤੇ ਨੰਬਰ ਚਲਾ ਦਾਂਗੇ। ਧੰਨਵਾਦ ਜੀ।